ਹਾਂਜੀ, ਅੱਜ ਤੁਹਾਨੂੰ ਵਿਖਾਉਣੇ ਆ ਸਾਡੇ ਪਿੰਡ ਦੀ ਲੋਹੜੀ। ਸਾਡੇ ਪਿੰਡ ਲੋਹੜੀ ਪੁਰਾਣਿਆਂ ਸਮਿਆਂ ਵਾਂਗ ਪਰਾਂਤਾਂ ਵਿੱਚ ਇਸ ਤਰ੍ਹਾਂ ਗੁੜ ਲੈ ਕੇ ਆਉਂਦੇ ਆ ਤੇ ਪੁਰਾਣਿਆਂ ਸਮਿਆਂ ਵਾਂਗ ਹੀ ਲੱਗਦੀ ਹੈ ਤੇ ਪਾ ਕੇ ਦੋ ਜਾਣੀਆਂ ਇਕੱਠੀਆਂ ਹੋ ਕੇ ਇਸ ਤਰ੍ਹਾਂ ਵੰਡਦੀਆਂ। ਆਹ ਦੇਖੋ, ਪਰਾਂਤ 'ਚ ਪਾ ਕੇ ਇਸ ਤਰੀਕੇ ਨਾਲ ਸਾਰਿਆਂ ਨੂੰ ਫਿਰ ਵੰਡਿਆ ਜਾਂਦਾ ਹੈ ਤੇ ਜੀ ਤਿਲ ਸਿੱਟੇ ਜਾਂਦੇ ਆ ਤੇ ਉਹ ਆਪਣੇ ਸਾਰੀਆਂ ਜਾਣੀਆਂ ਬੈਠ ਕੇ ਗੱਲਾਂ ਬਾਤਾਂ ਕਰਦੀਆਂ, ਦੁੱਖ ਸੁੱਖ ਵੀ ਫੋਲਦੇ ਆ ਤੇ ਇਸ ਤਰ੍ਹਾਂ ਖੁਸ਼ੀ ਬਹੁਤ ਮਨਾਈ ਜਾਂਦੀ ਹੈ। ਤੇ ਸਾਰੇ ਗਵਾੜ ਦਾ ਇਕੱਠ ਹੁੰਦਾ ਪੂਰਾ ਤੇ ਪਿੰਡ ਬਹੁਤ ਵੱਡਾ, ਸਾਰੇ ਗਵਾੜਾਂ 'ਚ ਅਲੱਗ-ਅਲੱਗ ਗਵਾੜ ਦੀ ਅਲੱਗ-ਅਲੱਗ ਲੋਹੜੀ ਲੱਗਦੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਹੈ। ਤੇ ਪਰਾਂਤਾਂ ਵਿੱਚ ਗੁੜ, ਜਿਹੜੇ ਘਰ ਬੱਚੇ ਨੇ ਜਨਮ ਲਿਆ ਹੁੰਦਾ, ਉਹ ਸਾਰੇ ਜਾਣੇ ਮੂੰਗਫਲੀ, ਰਿਉੜੀਆਂ, ਗੁੜ ਲੈ ਕੇ ਆਉਂਦੇ ਆ ਤੇ ਸਾਰੇ ਜਾਣਿਆਂ ਨੂੰ ਵੰਡੀ ਜਾਂਦੀ ਹੈ, ਬੁੱਕ ਬੁੱਕ ਭਰ ਕੇ ਸਾਰਿਆਂ ਨੂੰ ਦਿੰਦੇ ਆ ਤੇ ਬਹੁਤ ਹੀ ਮਜ਼ਾ ਆਉਂਦਾ ਹੈ। ਤੇ ਇਸੇ ਤਰੀਕੇ ਨਾਲ ਪੁਰਾਣੇ ਸਮੇਂ ਵਿੱਚ ਲੋਹੜੀ ਲੱਗਦੀ ਸੀ, ਪਰ ਅੱਜ ਕੱਲ੍ਹ ਤਾਂ ਲੋਕੀ ਘਰਾਂ ਵਿੱਚ ਆਪਣੀ ਆਪਣੀ ਲੋਹੜੀ ਲਾ ਕੇ ਬੈਠ ਜਾਂਦੇ ਆ, ਪਰ ਆਹ ਮਜ਼ਾ ਨਹੀਂ ਆਉਂਦਾ। ਤੇ ਇੱਥੇ ਗੀਤ ਸੰਗੀਤ ਵੀ ਕੀਤਾ ਜਾਂਦਾ ਤੇ ਬਹੁਤ ਹੀ ਜ਼ਿਆਦਾ ਵਧੀਆ ਲੋਹੜੀ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਇਸ ਵਿੱਚ ਵੀ ਕਿਸ ਤਰੀਕੇ ਨਾਲ ਪੁਰਾਣੇ ਸਮੇਂ ਵਿੱਚ ਲੋਹੜੀ ਲੱਗਦੀ ਸੀ।
ਮਣੇ, ਉਰੇ ਆ। ਸੱਥ ਦੇ ਵਿਚਾਲੇ ਸਜਦੀ ਲੋਹੜੀ, ਸੱਥ ਦੇ ਵਿਚਾਲੇ ਸਜ, ਦਾਦੀ ਰਾਣੀ ਵੰਡੇ ਰਿਉੜੀਆਂ। ਲੋਹੜੀ ਸੱਥ ਦੇ ਵਿਚਾਲੇ ਸਜਦੀ, ਲੋਹੜੀ ਸੱਥ ਦੇ ਵਿਚਾਲੇ ਸਜ, ਦਾਦੀ ਰਾਣੀ ਵੰਡੇ ਰਿਉੜੀਆਂ। ਲੋਹੜੀ ਸੱਥ ਦੇ ਵਿਚਾਲੇ ਸਜਦੀ, ਲੋਹੜੀ ਸੱਥ ਦੇ ਵਿਚਾਲੇ ਸਜ, ਦਾਦੀ ਰਾਣੀ ਵੰਡੇ ਰਿਉੜੀਆਂ। ਸਾਰੇ ਅਮੜੀ ਨੂੰ ਦੇਵੋ ਨੀ ਵਧਾਈਆਂ, ਅੱਜ ਦਿਨ ਲੋਹੜੀ ਦਾ। ਸਾਰੇ ਅਮੜੀ ਨੂੰ ਦੇਵੋ ਨੀ ਵਧਾਈਆਂ, ਅੱਜ ਦਿਨ ਲੋਹੜੀ ਦਾ। ਸਾਰੇ ਅਮੜੀ ਨੂੰ ਦੇਵੋ ਨੀ ਵਧਾਈਆਂ, ਅੱਜ ਦਿਨ ਲੋਹੜੀ ਦਾ। ਸਾਰੇ
ਬਹਿ ਕੇ ਖਾਵਾਂਗੇ ਨਾ ਕੁਛ ਹੋਰ ਹੀ ਹੈਗਾ ਗਾਂ।